ਸੋ ਇਸ ਵੇਲੇ ਦੀ ਇੱਕ ਬ੍ਰੇਕਿੰਗ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਭਾਜਪਾ ਦੇ ਵੱਲੋਂ ਜਿਹੜੀ ਕਿ ਉਮੀਦਵਾਰ ਭਾਜਪਾ ਦੇ ਸਾਂਸਦ ਵਿਜੇ ਸਾਂਪਲਾ ਨੂੰ ਹੁਸ਼ਿਆਰਪੁਰ ਤੋਂ ਟਿਕਟ ਨਹੀਂ ਦਿੱਤੀ ਗਈ ਹੈ। ਸੋ ਟਿਕਟ ਨਾ ਮਿਲਣ ਤੇ ਸੋਸ਼ਲ ਮੀਡੀਆ ਤੋਂ ਹਟਾਇਆ ਮੋਦੀ ਦਾ ਪਰਿਵਾਰ। ਸੋ ਰੱਬ ਇੱਕ ਰਸਤਾ ਬੰਦ ਕਰਦਾ ਹੈ ਤੇ ਕਈ ਹੋਰ ਖੋਲ ਦਿੰਦਾ ਹੈ। ਸੋ ਸਾਂਪਲਾ ਦੇ ਵੱਲੋਂ ਕਿਹਾ ਗਿਆ, ਪਰਮਾਤਮਾ ਨੇ ਮੇਰੇ ਦੇ ਲਈ ਕੋਈ ਰਸਤਾ ਜ਼ਰੂਰ ਤੈਅ ਕੀਤਾ ਹੋਵੇਗਾ, ਮੇਰਾ ਸਾਥ ਦੇਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਵਿਜੇ ਸਾਂਪਲਾ ਦੇ ਵੱਲੋਂ ਇਹ ਕਿਹਾ ਗਿਆ ਤੇ ਆਪਣੇ ਸੋਸ਼ਲ ਮੀਡੀਆ ਤੋਂ ਮੋਦੀ ਦਾ ਪਰਿਵਾਰ ਹਟਾ ਦਿੱਤਾ ਗਿਆ। ਸੋ ਟਵੀਟ ਕੀਤਾ ਗਿਆ, ਉਹਨਾਂ ਕਿਹਾ ਕਿ ਭਾਜਪਾ ਸਾਂਸਦ ਦੇ ਵੱਲੋਂ ਜਿਹੜਾ ਕਿ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਟਿਕਟ ਨਹੀਂ ਦਿੱਤੀ ਗਈ। ਭਾਜਪਾ ਸਾਂਸਦ ਨੇ ਵਿਜੇ ਸਾਂਪਲਾ, ਜਿਨ੍ਹਾਂ ਨੂੰ ਇਸ ਵਾਰ ਹੁਸ਼ਿਆਰਪੁਰ ਤੋਂ ਟਿਕਟ ਨਹੀਂ ਮਿਲੀ ਹੈ, ਜਿਸ ਤੋਂ ਨਾਰਾਜ਼ ਹੋ ਕੇ ਉਹਨਾਂ ਨੇ ਸੋਸ਼ਲ ਮੀਡੀਆ ਤੋਂ ਮੋਦੀ ਦਾ ਪਰਿਵਾਰ ਹਟਾ ਦਿੱਤਾ। ਸੋ ਰੱਬ ਇੱਕ ਰਸਤਾ ਬੰਦ ਕਰਦਾ ਤੇ ਕਈ ਹੋਰ ਖੋਲ ਦਿੰਦਾ ਹੈ। ਸਾਂਪਲਾ ਵੱਲੋਂ ਕਿਹਾ ਗਿਆ ਹੈ ਕਿ ਪਰਮਾਤਮਾ ਨੇ ਮੇਰੇ ਲਈ ਕੋਈ ਹੋਰ ਰਸਤਾ ਜ਼ਰੂਰ ਤੈਅ ਕੀਤਾ ਹੋਵੇਗਾ। ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਕੁਲਵੀਰ, ਭਾਜਪਾ ਸਾਂਸਦ ਨੂੰ ਹੁਸ਼ਿਆਰਪੁਰ ਤੋਂ ਟਿਕਟ ਨਹੀਂ ਦਿੱਤੀ ਗਈ, ਜਿਸ ਤੋਂ ਖਾਸੇ ਨਾਰਾਜ਼ ਨਜ਼ਰ ਆ ਰਹੇ ਨੇ। ਸੋ ਮੋਦੀ ਦਾ ਪਰਿਵਾਰ ਵੀ ਸੋਸ਼ਲ ਮੀਡੀਆ ਤੋਂ ਹਟਾ ਦਿੱਤਾ ਗਿਆ। ਜੀ ਕੁਲਵੀਰ।
ਦੇਖੋ, ਬਿਲਕੁਲ ਉਹਨਾਂ ਦੀ ਨਿਰਾਸ਼ਾ ਅਤੇ ਦਰਦ ਜਿਹੜਾ ਹੈਗਾ, ਉਹਨਾਂ ਨੇ ਕੱਲ ਜਿਹੜਾ ਟਵੀਟ ਕੀਤਾ ਸੀ ਉਸ ਤੋਂ ਹੀ ਜਗ ਜ਼ਾਹਿਰ ਹੋ ਗਿਆ ਸੀ, ਕਿਉਂਕਿ ਕੱਲ ਹੀ ਅਨਾਉਂਸ ਹੋਇਆ ਸੀ ਤੇ ਉਹਨਾਂ ਦਾ ਟਿਕਟ ਜਿਹੜਾ ਹੈਗਾ ਉਹ ਕੱਟਿਆ ਗਿਆ, ਜਿਸ ਕਰਕੇ ਵਿਜੇ ਸਾਂਪਲਾ ਦਾ ਇੱਕ ਟਵੀਟ ਜਿਹੜਾ ਹੈਗਾ ਉਹ ਆਇਆ ਸੀ, ਜਿਸ ਵਿੱਚ ਉਹਨਾਂ ਦੀ ਨਾਰਾਜ਼ਗੀ ਅਤੇ ਦਰਦ ਕਿਤੇ ਨਾ ਕਿਤੇ ਜਿਹੜਾ ਹੈਗਾ ਮਹਿਸੂਸ ਕੀਤਾ ਜਾ ਸਕਦਾ ਸੀ।
ਜੀ
ਤੇ ਹੁਣ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੇ ਐਕਸ ਅਕਾਊਂਟ ਤੋਂ ਵੀ ਮੋਦੀ ਦਾ ਪਰਿਵਾਰ ਹਟਾ ਦਿੱਤਾ ਗਿਆ ਹੈ, ਤਾਂ ਨਿਸ਼ਚਿਤ ਤੌਰ ਤੇ ਇਹ ਹੁਣ ਮੰਨ ਕੇ ਚੱਲਿਆ ਜਾਵੇ ਕਿ ਕਾਫੀ ਜ਼ਿਆਦਾ ਵਿਜੇ ਸਾਂਪਲਾ ਜਿਹੜੇ ਹੈਗੇ ਉਹਨਾਂ ਨੇ ਨਿਰਾਸ਼ ਨੇ, ਨਾਰਾਜ਼ ਨੇ। ਹਾਲਾਂਕਿ ਉਹ ਆਪਣੀ ਰਾਜਨੀਤੀ ਨੂੰ ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਅੱਗੇ ਤੋਰਨਗੇ ਜਾਂ ਫਿਰ ਕੋਈ ਹੋਰ ਰਾਸਤਾ ਜਿਹੜਾ ਹੈਗਾ ਉਹ ਅਪਣਾਉਣਗੇ, ਇਹ ਵੇਖਣ ਵਾਲੀ ਗੱਲ ਹੋਏਗੀ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਵਿਜੇ ਸਾਂਪਲਾ ਦਾ ਰਿਐਕਸ਼ਨ ਸਾਹਮਣੇ ਆਇਆ ਹੈ, ਉਹ ਕਿਤੇ ਨਾ ਕਿਤੇ ਉਹਨਾਂ ਦਾ ਦਰਦ ਅਤੇ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈਗੀ ਹੈ ਜਾਂ ਨਿਰਾਸ਼ਾ ਉਸ ਨੂੰ ਪ੍ਰਗਟ ਕਰਦਾ ਹੈ।
ਹੂੰ ਹੂੰ ਜੀ, ਜਿਵੇਂ ਕਿ ਭਾਜਪਾ ਸਾਂਸਦ ਨੇ ਪਹਿਲਾਂ ਵੀ ਵਿਜੇ ਸਾਂਪਲਾ ਤੇ ਕੀ ਇਸ ਦਾ ਕਾਰਨ ਕੀ ਹੋ ਸਕਦਾ ਹੈ ਕਿ ਟਿਕਟ ਨਹੀਂ ਦਿੱਤੀ ਗਈ ਹੈ ਇਸ ਵਾਰ ਹੁਸ਼ਿਆਰਪੁਰ ਤੋਂ, ਇਸ ਦੇ ਬਾਰੇ ਕੁਝ ਜਾਣਕਾਰੀ?
ਦੇਖੋ, ਕਿਉਂਕਿ ਪਾਰਟੀ ਨੇ ਕਈ ਸਰਵੇ ਜਿਹੜੇ ਹੈਗੇ ਨੇ ਉਹ ਕਰਾਉਣ ਤੋਂ ਬਾਅਦ ਹੀ ਫੈਸਲੇ ਜਿਹੜੇ ਹੈਗੇ ਨੇ ਉਹ ਲਏ ਨੇ, ਤੇ ਵਿਜੇ ਸਾਂਪਲਾ ਨੂੰ ਕਿਹਨਾਂ ਕਾਰਨਾਂ ਕਰਕੇ ਕਮ ਆਂਕਿਆ ਗਿਆ, ਉਹਨਾਂ ਦੀ ਟਿਕਟ ਕਿਹਨਾਂ ਕਾਰਨਾਂ ਕਰਕੇ ਕੱਟੀ ਗਈ, ਇਹ ਜਿਹੜੀ ਹੈਗੀ ਹੈ ਪਾਰਟੀ ਨੇ ਹੀ ਡਿਸਾਈਡ ਕੀਤਾ ਹੈ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਕਿ ਵਿਜੇ ਸਾਂਪਲਾ ਜਿਹੜੇ ਹੈਗੇ ਨੇ ਇੱਕ ਕੱਦਾਵਰ ਨੇਤਾ ਨੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ, ਤੇ ਉਹਨਾਂ ਦਾ ਇੱਕ ਆਪਣਾ ਰੁਤਬਾ ਅਤੇ ਉਹਨਾਂ ਦਾ ਇੱਕ ਵੋਟ ਬੈਂਕ ਜਿਹੜਾ ਹੈਗਾ ਉਹ ਜ਼ਰੂਰ ਹੈਗਾ ਪੰਜਾਬ ਦੇ ਵਿੱਚ।
ਜੀ
ਤੇ ਇਸ ਤੋਂ ਪਹਿਲਾਂ ਵੀ ਉਹ ਕਿਉਂਕਿ ਸਾਂਸਦ ਰਹਿ ਚੁੱਕੇ ਨੇ ਤੇ ਮਾਈਨੋਰਿਟੀ ਸੈੱਲ ਦੀ ਚੇਅਰਮੈਨ ਵੀ ਵਿਜੇ ਸਾਂਪਲਾ ਹੈਗੇ ਨੇ, ਤਾਂ ਇੱਕ ਵੱਡਾ ਕੱਦ ਹੈ, ਇੱਕ ਵੱਡਾ ਨਾਮ ਹੈ, ਇੱਕ ਵੱਡੇ ਲੋਕ ਜਿਹੜੇ ਹੈਗੇ ਨੇ ਉਹਨਾਂ ਦੇ ਇਹ ਵੱਡੀ ਗਿਣਤੀ ਜਿਹੜੀ ਲੋਕਾਂ ਦੀ ਹੈ ਉਹਨਾਂ ਦੇ ਪਿੱਛੇ ਜ਼ਰੂਰ ਹੈਗੀ ਹੈ। ਜੀ।
ਜੀ ਬਿਲਕੁਲ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹ ਭਾਜਪਾ ਦੇ ਵਿੱਚ ਹੀ ਰਹਿੰਦੇ ਨੇ ਜਾਂ ਫਿਰ ਕਿਸੇ ਹੋਰ ਪਾਰਟੀ ਨੂੰ ਜੁਆਇਨ ਕਰਦੇ ਨੇ ਜਾਂ ਫਿਰ ਕੀ ਉਹਨਾਂ ਦਾ ਅੱਗੇ ਦਾ ਕਦਮ ਹੁੰਦਾ ਹੈ। ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਵੀਰ ਜੀ, ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।